halwara ਪਿੰਡ ਹੈ।
ਲੋ ਵੀ ਮਿੱਤਰੋ, ਚੱਲੇ ਆ ਇਧਰ ਜੱਗੀ ਬਾਈ ਵਾਲਾ ਪੰਜਾਹ ਪੰਜਾਹ ਟਰਾਲੀ ਮੇਲਾ। ਮੇਲੇ ਤੇ ਚੱਲੇ ਅੱਜ ਟਰਾਲੀ ਮੇਲਾ। ਮੁੱਲਾਪੁਰ ਖੜੇ ਸੀਗੇ ਤੇ ਹੁਣ ਚੱਲਦੇ ਆ ਫਿਰ। ਲੋ ਜੀ ਮਿੱਤਰੋ, ਤੇਲ ਪਾਉਣ ਲੱਗੇ ਆ ਜੌਂਡੀਅਰ ਚ, ਤੇ ਤਾਂ ਵੀ ਪਾਉਣਾ ਇਹਨਾਂ ਚ ਵੀ। ਰੋਕੋ ਰੋਕੋ ਜੀ ਰੋਕੋ, ਬਸ। ਆ ਉਹ ਦੇਖੀ ਪੈ ਗਿਆ। ਲੋ ਮਿੱਤਰੋ, ਪਹਿਲੀ ਟਾਈ ਆ ਗਈ ਹਾਲੈਂਡ ਦੀ। ਬਾਈ ਵੀ ਕਹਿੰਦੇ ਪਹੁੰਚਿਆ ਹੋਇਆ। ਲੋ ਵੀ ਮੇਰੇ ਮਿੱਤਰੋ, ਪਹੁੰਚ ਗਏ ਆ ਟਰੈਕ ਦੇ ਵਿੱਚ। ਪਹਿਲੀ ਐਂਟਰੀ ਹਾਲੈਂਡ ਦੀ ਆਪਣੇ ਦੀ। ਕਹਿੰਦੇ ਹਲਵਾਰੇ ਵਾਲਿਆਂ ਨੇ ਸ਼ੁਰੂਆਤ ਕਰਨੀ ਆ ਮੈਚ ਦੀ।
ਦੋ ਮਿੰਟ ਦਾ ਸਮਾਂ ਦਿੱਤਾ ਜਾਣਾ, ਨਹੀਂ ਵੀਰੇ ਫੇਰ ਟਰੈਕਟਰ ਕੱਢ ਦਿੱਤਾ ਜਾਣਾ।
ਜਿੰਨੇ ਵੀ ਸਾਡੇ ਸਟੇਜ ਤੇ ਬੈਠੇ ਆ ਸੀਨੀਅਰ ਸਿਟੀਜ਼ਨ ਬਾਈ, ਮੁੱਖ ਮਹਿਮਾਨ ਆ ਜਾਓ, ਇੱਕ ਜਿਹੜੀ ਯਾਦਗਾਰੀ ਤਸਵੀਰ ਕਰਵਾਉਣੀ ਹੈ ਜੀ ਆਪਾਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ,
ਸਿੱਧ ਪਿੰਡ ਆ, ਆਉਣ ਵਾਲੇ ਟਾਈਮ ਦੇ ਵਿੱਚ ਹਲਵਾਰਾ ਏਅਰਪੋਰਟ ਆ ਜਿਹੜਾ ਉਹ ਚਾਲੂ ਹੋਣ ਜਾ ਰਿਹਾ। ਉੱਥੋਂ ਪੁੱਜਿਆ ਹੋਇਆ ਮੁੰਡਾ ਭੁਪਿੰਦਰ ਸਿੰਘ ਭੂਪੀ ਮੇਰੇ ਮਿੱਤਰੋ, halwara fiat club ਦੇ ਨਾਲ ਪ੍ਰਸਿੱਧ ਹੋਇਆ। ਪਹਿਲਾ ਨੰਬਰ ਜਿਹੜਾ ਨਿਕਲਿਆ ਇਸ ਟਰੈਕਟਰ ਦਾ, ਪਹਿਲੀ ਪਰਚੀ ਨਿਕਲੀ ਆ ਡਹਿਰ ਪਿੰਡ ਦੀ ਤਰਫੋਂ। ਟਰਾਲੀ ਖਿੱਚ ਮੁਕਾਬਲਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਜਕਾਰੇ ਦੇ ਨਾਲ ਆਪਾਂ ਸਵਾਗਤ ਹੀ ਕਰੀਏ, ਜਕਾਰੇ ਦੇ ਨਾਲ ਇਹਦੀ ਆਰੰਭਤਾ ਕਰੀਏ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇੱਕ
ਆਓ ਕਹਿੰਦੇ ਜੀ ਇਹ ਚੌਥਾ ਪੰਜਾਬ ਦਾ ਟਰਾਲੀ ਖਿੱਚ ਮੁਕਾਬਲਿਆਂ ਦਾ ਚੌਥਾ ਮੇਲਾ ਜਿਹੜਾ ਡਹਿਰ ਪਿੰਡ ਦੇ ਵਿੱਚ ਸ਼ੁਰੂ ਹੋ ਗਿਆ। ਗਰਾਊਂਡ ਦੇ ਵਿੱਚ ਜਿੰਨੇ ਵੀ ਭਰਾ ਸਾਡੇ ਖੜੇ ਨੇ ਸਾਰੇ ਬਾਹਰ ਖੜ ਕੇ ਮੈਚ ਦੇਖ ਲਓ ਮੇਰੇ ਮਿੱਤਰੋ।
ਹਾਂ, ਮੇਰਾ ਵੀਰ ਗਰਾਊਂਡ ਕਲੀਅਰ ਕਰਦੀ ਆਪਾਂ ਯਾਰ, ਵਾਰ-ਵਾਰ ਕਹਿਣਾ ਚੰਗਾ ਨਹੀਂ ਲੱਗਦਾ ਵੀਰੇ।
ਦੂਜਾ ਨੰਬਰ ਬਲਦੇਵ ਮਾਜਰੀ ਗਰਾਊਂਡ 'ਚ ਲਿਆਓ ਜੀ ਟਰੈਕਟਰ।
ਅਗਲੇ ਟਰੈਕਟਰ
ਬਲਦੇਵ ਮਾਜਰੀ, ਸੋਨੀ ਚਾਚਾ ਜੀ, ਬਿੰਦਾ ਕਤਲੌਰ ਜੀ, ਬਲਦੇਵ ਮਾਜਰੀ ਦਾ ਟਰੈਕਟਰ ਆ ਜਿਹੜਾ ਗਰਾਊਂਡ ਦੇ ਵਿੱਚ ਭੇਜਦਾ ਕਰਦੇ ਜੀ। ਦੂਜਾ ਨੰਬਰ ਆ। ਹਾਏ ਹਾਏ ਹਾਏ, ਜ਼ੋਰ ਬਹੁਤ ਜ਼ਿਆਦਾ ਲੱਗ ਰਿਹਾ। ਇਹ ਕਹਿੰਦੇ ਹਾਲੈਂਡ ਆ ਮੇਰੇ ਮਿੱਤਰੋ, ਹਾਲੈਂਡ ਕਹਿੰਦੇ ਨੋਇਡਾ ਦੇ ਵਿੱਚ ਤਿਆਰ ਕਰਦੇ ਆ। ਦਿੱਲੀ ਦੇ ਨੋਇਡਾ ਦੇ ਵਿੱਚ ਵੱਡੀ ਏਜੰਸੀ ਲੱਗੀ ਹੋਈ ਆ ਜਿੱਥੇ ਆ ਹਾਲੈਂਡ ਤਿਆਰ ਕਰਦੇ ਆ। ਇਹਨੂੰ ਕਹਿੰਦੇ ਦੁਆਬੇ ਖੇਤਰ ਦੇ ਵਿੱਚ ਸਭ ਤੋਂ ਵੱਧ ਪ੍ਰਸਿੱਧੀ ਮਿਲੀ ਹੋਈ ਆ। ਪਰ ਦੂਜੇ ਪਾਸੇ ਆਓ ਕਹਿੰਦੇ ਗੇੜਾ ਪੂਰਾ ਕਰਦਾ ਅਮਰਾਲੇ ਵਾਲਿਓ।
ਲਓ ਸਾਹਮਣੇ ਇਹ ਟਰੈਕਟਰ ਮੇਰੇ ਵੀਰੋ ਰਾਏਕੋਟ ਦਾ ਏਰੀਆ ਪੈ ਜਾਂਦਾ, ਜਹਾਜ਼ਾਂ ਦਾ ਅੱਡਾ ਪੈ ਜਾਂਦਾ। ਹਲਵਾਰਾ ਪਿੰਡ ਹੈ, ਇੱਕ ਹਵਾਰਾ ਪਿੰਡ, ਇੱਕ ਹਲਵਾਰਾ ਪਿੰਡ ਹੈ। ਹਵਾਰਾ ਪਿੰਡ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦਾ। ਇਹ ਮੇਰੇ ਵੀਰੋ ਰਾਏਕੋਟ ਦਾ ਏਰੀਆ। ਲਾ ਖੇਡ ਮੈਦਾਨ ਦੇ ਵਿੱਚ ਵਾਹ ਮੇਰੀ ਵਾਹ।
ਆਓ ਆਹ ਮੁੰਡਾ ਕਹਿੰਦੇ ਪੂਰਾ ਇੰਜੀਨੀਅਰ ਆ। ਇਹ ਮੁੰਡੇ ਨੇ ਕਹਿੰਦੇ ਬਹੁਤੀਆਂ ਕਾਢਾਂ ਕੱਢੀਆਂ ਹੋਈਆਂ ਨੇ ਟਰੈਕਟਰ ਤਵੀਆਂ ਦੇ ਵਿੱਚ। ਆਹ ਮੁੰਡੇ ਦਾ ਨਾਂ ਚੱਲਦਾ ਮਿੱਤਰੋ, ਕਹਿੰਦੇ ਬੱਤੀ ਮੋਟਰਸਾਈਕਲ ਜਿੱਤੇ ਹੋਏ ਨੇ ਇਸ ਗੱਭਰੂ ਦੇ। ਪਰ ਦੂਜੇ ਪਾਸੇ ਕਹਿੰਦੇ ਅੱਜ ਦੇ ਜ਼ਮਾਨੇ ਦੇ ਟਰੈਕਟਰ ਤਵੀਆਂ ਦੇ ਸਾਰੇ ਸਟਾਰ ਪੁੱਜੇ ਹੋਏ ਨੇ। ਭਾਵੇਂ ਚੈਨੀ ਉਹਨਾਂ ਦੀ ਗੱਲ ਹੋਵੇ, ਭਾਵੇਂ ਕਹਿੰਦੇ ਸਾਬੇ ਉਹਨਾਂ ਦੀ ਗੱਲ ਹੋਵੇ, ਭਾਵੇਂ ਬਲਦੇਵ ਉਹਨਾਂ ਦੀ ਗੱਲ ਹੋਵੇ, ਭਾਵੇਂ ਪਿੰਦੇ ਉਹਨਾਂ ਦੀ, ਪਰ ਗਰਾਊਂਡ ਦੇ ਵਿੱਚ ਅਮਰਾਲੇ ਵਾਲੇ ਕੌਣ ਆਉਂਦਾ?
ਆਹ ਭੂਪੀ ਆ ਭੁਪਿੰਦਰ ਸਿੰਘ ਭੂਪੀ ਹਲਵਾਰੇ ਵਾਲਾ, ਹਲਵਾਰੇ ਵਾਲਾ। ਜਿਵੇਂ ਉਸਤਾਦ ਜੀ ਨੇ ਦੱਸਿਆ ਵੀ ਹਰੀਪੁਰ ਦੇ ਵਿੱਚ ਇੱਕ ਵੀਡੀਓ ਬਾਹਲੀ ਵਾਇਰਲ ਹੋਈ ਹੈ ਵੀ ਆਹ ਨੌਜਵਾਨ ਨੇ ਕਹਿੰਦੇ ਮੇਰੇ ਵੀਡੀਓ ਸਲਾਸਰ ਦੇ ਵਿੱਚੋਂ ਛੱਲੇ ਕੱਢਣ ਦੀ ਕਦੇ ਕਾਢ ਕੀਤੀ ਹੈ। ਇਹ ਆ ਕਦੇ ਮੇਰੇ ਵੀਰੋ ਭੂਪੀ, ਮੇਰੇ ਵੀਰੋ ਹਲਵਾਰੇ ਵਾਲਾ ਤੇ ਆ ਗਿਆ ਸਾਹਮਣੇ ਫੇਰ।
ਆਹ ਸਾਹਮਣੇ ਹਾਲ ਲੈ ਕੇ ਆ ਗਿਆ ਹਲਵਾਰੇ ਵਾਲਾ ਭੁਪਿੰਦਰ ਸਿੰਘ, ਉਹ ਭੂਪੀ ਆਉਂਦਾ ਮੇਰੇ ਮਿੱਤਰੋ।
ਤੇ
ਵਾਹ ਵੀ ਵਾਹ,
ਵਾਹ ਬਈ ਵਾਹ, ਦੱਸੋ ਜੀ ਟਾਈਮ। ਦੋ ਮਿੰਟ ਤੇਤੀ ਸਕਿੰਟ ਦੇ ਨਾਲ ਸੱਤ ਮਾਈਕਰੋ, ਦੋ ਤੇਤੀ ਸੱਤ।
ਉਹ ਵਾਹ ਵੀ ਵਾਹ, ਦੋ ਤੇਤੀ ਸੱਤ ਦਾ ਸਮਾਂ ਲੱਗਿਆ। ਬੜੀ ਵਧੀਆ ਜਿਹੜੀ ਇਹ ਮੈਚ ਬਣ ਗਈ ਆ।
ਹੈ ਨਹੀਂ ਚਾਬੀ ਇਹਦੀ ਵੀ ਹੈ ਨਹੀਂ ਕਿਸੇ ਦੀ ਵੀ। ਮੈਂ ਚਾਬੀਆਂ ਪਤਾ ਨਹੀਂ ਕਿਵੇਂ ਖੋ ਲੈਂਦੇ ਆ। ਉਹਦੇ ਕੋਲੇ ਮਗਰਲੇ ਦੀ, ਤੇਰੇ ਵਾਲੇ ਦੀ ਬਾਈ। ਬਾਹਲੀ ਜਾਨ ਆ ਮੁੰਡਿਆਂ 'ਚ, ਚੱਕ ਚੱਕ ਮਾਰਦੇ ਆ ਪਲੇਟਾਂ। ਚਲੋ ਜੀ, ਹੁਣ ਆ ਗਈ ਐਲਟੀ ਦੀ ਵਾਰੀ। ਲੋ ਮਿੱਤਰੋ, ਆ ਗਿਆ ਐਲਟੀ।
ਪਾਵਲਾ ਐਮਸੀ ਰਾਏਪੁਰ ਤੇ ਅਰਸ਼ ਪਾਵਲਾ ਤੇ ਅਮਰਤ ਪਾਵਲਾ, ਇਹਨਾਂ ਦਾ ਧੰਨਵਾਦ। ਬਾਈ ਪ੍ਰਿਤਪਾਲ ਸਿੰਘ ਟੀਟੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਿਹਾ, ਯੂਥ ਆਗੂ ਦਾ ਭਰਾ ਸਾਡਾ ਹੈ, ਬਹੁਤ ਵੱਡਾ ਧੰਨਵਾਦ ਹੈ।
ਦਸ ਸਤੰਬਰ ਜੇ ਦੋ ਹਜ਼ਾਰ ਆਪਾਂ ਬਾਈ ਦੀ ਗੱਲ ਕਰੀਏ ਮੇਰੇ ਮਿੱਤਰੋ, ਤਾਂ ਕਹਿੰਦੇ ਮੋਗੇ ਜ਼ਿਲ੍ਹੇ ਦਾ ਗਿੱਲ ਪਿੰਡ ਆ, ਜਿੱਥੇ ਕਹਿੰਦੇ ਬਾਘੇ ਪੁਰਾਣੇ ਦਾ ਏਰੀਆ ਬਣ ਜਾਂਦਾ।
ਚੱਲ ਪਿਆ ਮਿੱਤਰੋ ਐਲਟੀ। ਪਹਿਲਾ ਨੰਬਰ ਪਾਇਆ ਸੀ।
ਆਹ ਟਰੈਕਟਰ ਦਾ ਪਹਿਲਾ ਨੰਬਰ ਬਣਿਆ ਸੀਗਾ। ਪਰ ਦੂਜੇ ਪਾਸੇ ਅੱਜ ਕਹਿੰਦੇ ਡਹਿਰ ਪਿੰਡ ਦੇ ਵਿੱਚ ਟਰਾਲੀ ਖਿੱਚ ਮੁਕਾਬਲਾ ਦੇ ਵਿੱਚ ਜ਼ਿੰਦਗੀ ਦਾ ਪਹਿਲਾ ਮੈਚ ਖੇਡ ਰਿਹਾ ਉਹ ਮਿੱਤਰਾ।
ਪੈ ਜਾਂਦਾ ਹੈ ਔਰ ਮੇਰੇ ਜੋ ਜਹਾਜ਼ਾਂ ਦਾ ਅੱਡਾ ਪੈ ਜਾਂਦਾ ਹੈ, ਜਹਾਜ਼ਾਂ ਦਾ ਅੱਡਾ ਜਿਹੜਾ ਕਦੇ ਪੈ ਜਾਂਦਾ ਹੈ, ਹਲਵਾਰਾ ਪਿੰਡ ਹੈ ਮੇਰੇ ਵੀਰੋ, ਕਦੇ ਜਹਾਜ਼ਾਂ ਦਾ ਅੱਡਾ ਪੈ ਜਾਂਦਾ ਹੈ। ਆਹ ਖੇਡ ਮੈਦਾਨ ਦੇ ਵਿੱਚ ਉਸਤਾਦ ਜੀ ਮਾਰੋ ਨਿਗਾਹ, ਮੁੰਡਾ
ਉਹ ਕਹਿੰਦੇ ਅੱਜ ਕੱਲ੍ਹ ਆਵੇ ਮੁੰਡਾ ਕਹਿੰਦੇ ਛੱਲੇ ਕੱਢਦਾ ਹੈ, ਕਦੇ ਅੱਗ ਕੱਢਦਾ। ਉਹ ਜੌਂਡੀਅਰ ਦੇ ਨਾਲ ਕਹਿੰਦੇ ਹਲਵਾਰੇ ਵਾਲਾ ਭੂਪੀ ਉਸ ਨੂੰ ਕਹਿੰਦੇ ਟਰੈਕਟਰ ਦਾ ਪੂਰਾ ਜ਼ੋਰ ਲੱਗਿਆ ਹੋਇਆ। ਉਹ ਕਹਿੰਦੇ ਹਣ ਆਹ ਮੁੰਡੇ ਨੇ ਕਹਿੰਦੇ ਟਰੈਕਟਰ ਤਵੀਆਂ ਦੇ ਵਿੱਚ ਕਹਿੰਦੇ ਹਾਈਵੇ ਲਾ ਕੇ ਕਹਿੰਦੇ ਰਾਏਕੋਟ ਸ੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਵਿੱਚ ਲਾਡੂ ਬਾਬੇ ਵੱਲੋਂ ਤਵੀਆਂ ਕਰਾਈਆਂ।
ਦੂਜਾ ਲੱਗ ਗਿਆ।
ਦੋ ਹਜ਼ਾਰ ਸਤਾਰਾਂ ਦੀ ਗੱਲ ਦੱਸ ਰਿਹਾ ਤਾਂ ਮੁੰਡੇ ਨੇ ਕਹਿੰਦੇ ਪਹਿਲਾ ਨੰਬਰ ਜਿੱਤ ਲਿਆ ਸੀਗਾ। ਹਾਂ ਕਹਿੰਦੇ ਫੀਏਟ ਟਰੈਕਟਰ ਦੇ ਨਾਲ, ਪਰ ਇੱਧਰਲੇ ਪਾਸੇ ਆਹੀ ਕਰਤੱਵ ਹੁਣ ਤੁਹਾਡੇ ਸਾਹਮਣੇ ਕਹਿੰਦੇ ਗੇਅਰ ਚੇਂਜ ਕਰਕੇ ਗਤੀ ਦੇ ਵਿੱਚ ਵਾਧਾ ਕੀਤਾ ਮੁੰਡੇ ਵਾਲਿਆ।
ਆਓ ਸਾਹਮਣੇ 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 ਗੱਲ ਸਮੇਂ ਦੀ ਹੁੰਦੀ ਹੈ ਵੀ ਜਦੋਂ ਸਮਾਂ ਲੰਘ ਜਾਂਦਾ ਤੇ ਫੇਰ ਮੇਰੇ ਮਿੱਤਰੋ ਮੁੜਦਾ ਨਹੀਂ।
ਕਲੀ ਪਾ ਭਾਈ ਕਲੀ ਪਾ।
ਪਰ ਸਾਹਮਣੇ ਹੁਣ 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 ਤੇ ਮਿੱਤਰੋ ਕਲੱਬ ਲੈ ਲਓ ਸਰਦਾਰ ਜੀ ਆ ਗਿਆ
ਆਓ ਖਿੱਚੀ ਆਉਂਦਾ ਮੁੰਡਾ।
ਪਲੇਟਾਂ ਗਈਆਂ ਹੀ ਡਿੱਗੀਆਂ ਵੀ ਆ।
ਅੱਪ
ਤੇ ਗਿਣ ਕੇ ਨਹੀਂ, ਗਿਣ ਕੇ ਖਾਂਦੇ ਆ। ਜੇ ਵੀਰੇ ਇਹ ਮੁਕਾਬਲਿਆਂ ਮੁਕੂਬਲਿਆਂ ਚਲਾਉਣਾ ਨਾ, ਹਾਰਨ ਹੂਰਨ ਲਾਉਣੇ ਪੈਂਦੇ ਹੁੰਦੇ ਆ।
ਨਹੀਂ ਆਪਾਂ ਲਾਈ ਨਹੀਂ, ਫਿੱਟੇ ਕਰਤੀ।
ਬਾਈ ਜੀ, ਜੇ ਮੁਕਾਬਲਿਆਂ ਚਲਾਉਣਾ ਤਾਂ ਹਾਰਨ ਲਾਉਣੇ ਪੈਂਦੇ ਹੁੰਦੇ ਆ।
ਉਹ ਮੈਂ ਬੰਪਰ
ਬੈਲਟਿੰਗ।
ਅਸੀਂ ਨਹੀਂ ਲਾਣੇ ਯਾਰ, ਹਾਰਨ ਤੋੜ ਦੋ, ਲਾਉਣਾ ਹੀ ਨਹੀਂ ਹੈਗਾ।
ਕਾਰ ਜੇ ਨਾ ਹੁੰਦੀ ਪਹਿਲਾਂ ਬੰਪਰ ਲਾਣਾ ਹੀ ਮੂਰੇ ਚੰਨਾ ਭਰ ਲੈਣਾ।
ਉਹ ਕਹਿੰਦਾ ਹਾਰਨ ਤੋੜ ਦੋ, ਲਾਉਣਾ ਹੀ ਨਹੀਂ ਹੈ ਕਹਿੰਦਾ।
ਅੱਛਾ ਐਂ ਕਹਿੰਦਾ ਵਾ, ਤੋੜ ਦੋ ਫਿਰ।
ਨਹੀਂ ਹੋਇਆ ਖੁੱਲੇ ਜਾਣਾ, ਧੱਕੇ ਧੁੱਕੇ ਨਾ ਖੋਲ।
ਨਹੀਂ ਖੁੱਲਣਾ, ਟੱਚ ਲਾਈ ਪਈ ਆ।
ਫੜਦੀ ਨਹੀਂ ਚਾਬੀ ਉਹਦੇ। ਕਸ ਦੋ ਤੇਰੀਆਂ ਹੀ
ਲਾਟ।
ਟੁੱਟ ਗਈ, ਟੁੱਟ ਗਈ।
ਚਲੋ ਜੀ।
ਚਾਬੀਆਂ ਆਪਣੀਆਂ ਹੀ ਆ ਇਹ, ਆਪਣੀਆਂ ਹੀ ਆ। ਫੜ, ਸਾਰੀਆਂ ਫੜਾ ਦੇ ਇਹਨੂੰ, ਆਪੇ ਸਾਂਭੀ ਜਾਊ।
ਇਹ ਆ ਖੋਲਣਾ।
ਫੇਰ ਮੈਂ ਹੀ ਸਾਂਭਦਾ।
ਲੈ ਚਾਬੀ ਦੇ ਇਹਨੂੰ ਲੱਗ
ਕਿਉਂ?
ਇੱਧਰ ਵਲੌਗਰ ਬਾਈ ਵੀ ਪਹੁੰਚ ਚੁੱਕਿਆ। ਫੋਨ 'ਚ ਫੋਨ ਵੱਜਦੇ ਫਿਰਦੇ ਆ, ਵਲੌਗ 'ਚ ਵਲੌਗ 'ਚ ਵਲੌਗ ਵੱਜਦੇ ਫਿਰਦੇ ਆ। ਹੋਰ ਕੀ ਹਾਲ ਚਾਲ ਆ ਮਿੱਤਰੋ?
ਵਧੀਆ ਜੀ, ਵਧੀਆ।
ਸਟicker ਨਹੀਂ ਮਿਲਨੇ ਹੈਗੇ। ਨਾ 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 ਨਾ,
ਇਹ ਇਹ ਇਹਨੇ ਸਾਰੇ ਟਰੈਕਟਰ ਤਿਆਰ ਕੀਤੇ ਅੱਜ, ਜਿੰਨਾ ਵੀ ਕੰਮ ਧੰਦਾ ਇਹਨੇ ਕੀਤਾ ਅੱਜ ਮੇਨ।
ਮਜ਼ਾਕ ਅੱਛਾ ਕਰਾਂ।
ਤੇ ਕੋਚ ਸਾਹਿਬ ਹੁਣੀ ਬਹਿ ਗਏ, ਹੁਣ ਵੇਟ ਬੂਟ ਕਾਸਦੇ ਆ ਟਰੈਕਟਰ ਤੇ। ਤੇ
ਓਏ ਪਾਨਾ ਹੈਗਾ ਇੱਕ ਹੋਰ ਤੇਰਾਂ ਨੰਬਰ।
ਲੋ ਮਿੱਤਰੋ, ਆ ਗਿਆ ਮੈਚ
ਫੀਏਟ halwara club ਜੂਨੀਅਰ,
ਆ ਜਾਓ ਜੀ।
ਜੌਂਡੀਅਰ ਦਾ।
ਉਹ ਤੋਂ ਬਾਅਦ ਨਸਲਪੁਰੀਆ ਗਰੁੱਪ ਸੀ, ਉਹ ਤੋਂ ਬਾਅਦ ਫੀਏਟ ਸੱਤ ਹਜ਼ਾਰ।
ਪਾਈ ਜਾਂਦਾ ਟਰਾਲੀ ਤੇ ਦੇਖੋ ਕੀ ਬਣਦਾ।
ਰਾਮ ਸਨਮਾਨ ਆ ਆ ਗਿਆ ਮੁੰਡਾ ਭੁਪਿੰਦਰ ਸਿੰਘ ਭੋਪੀ ਮੇਰੇ ਮਿੱਤਰੋ, ਹਲਵਾਰੇ ਪਿੰਡ ਵਾਲਾ ਭੋਪੀ ਆ ਗਿਆ।
ਤਰੂ ਵਧੀਆ
ਦੂਜੇ ਪਾਸੇ ਸਾਹਮਣੇ ਵੇਖੋ ਨਜ਼ਾਰਾ ਮੇਰੇ ਮਿੱਤਰੋ, ਇਹ ਦੌੜ ਗਿਆ ਸਾਹਮਣੇ। ਆਹ ਦੇਖੀਏ ਨਜ਼ਾਰਾ, ਸਟਿਲ ਕੈਮਰੇ ਵਾਲਾ ਕਿੱਥੇ ਆ? ਇਹ ਢਾਡੀ ਦਾ ਟਰੈਕਟਰ ਆ, ਕਹਿੰਦੇ ਸਟੇ ਏਰੀਏ ਦਾ ਢਾਡੀ ਪਿੰਡ ਪ੍ਰਸਿੱਧ ਆ। ਢਾਡੀ ਵਾਲੇ ਧੀਰੀ ਦੀਆਂ ਗੱਲਾਂ ਕਹਿੰਦੇ ਕਬੱਡੀ ਦੇ ਖੇਤਰ ਦੇ ਵਿੱਚ। ਉਸੇ ਬਲਵਾ ਟਰੈਕਟਰ ਕਹਿੰਦੇ halwara fiat club ਦੇ ਬੈਨਰ ਤੇ ਹੋਣਾ ਤੇ ਤੁਹਾਡੇ ਸਾਹਮਣੇ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ। ਲਓ ਕਹਿੰਦੇ ਭੱਲੇ ਬੱਲੇ ਲਓ ਸਾਹਮਣੇ ਆ ਗਿਆ ਮੇਰੇ ਮਿੱਤਰੋ।
ਦਿਮਾਗ ਲਾਇਆ ਜਾਂਦਾ ਉਸਤਾਦ। ਬਹੁਤ ਦਿਮਾਗ ਲਾਉਂਦਾ।
ਉਧਰ ਕਹਿੰਦੇ ਮੇਰੇ ਮਿੱਤਰੋ, ਜਦੋਂ ਦਾ ਜਥੇਦਾਰ ਨੇ ਦੋ ਬਾਈ ਦਾ ਟਾਈਮ ਲਾਇਆ ਨਾ, ਦੋ ਬਾਰਾਂ ਦਾ ਟਾਈਮ ਲਾਇਆ, ਤੇ ਤੋਂ ਬਾਅਦ ਹੁਣ ਮੇਰੇ ਵੀਰੋ ਥੋੜੀ ਹਲਚਲ ਮਹਿਸੂਸ ਹੋਈ
ਇਹਦੇ ਨਹੀਂ ਪਤਾ ਲੱਗਣ ਦਿੰਦਾ।
ਲਓ ਭੂਪੀ ਲਾਡੂ ਬਾਬਾ ਯਾਦ ਆਉਣਾ ਨੇ ਜਦੋਂ ਆ ਗੇਰ ਦੇ ਲਾਉਣਾ ਹੋਣਾ ਪਹਿਲੀ ਵਾਰ ਮੁੰਡੇ ਨੇ ਦੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਕਰਾਂਗੇ ਮਾਤਾ ਦੀ ਫੀਲਡ ਤੇ ਰਾਏਕੋਟ ਖੇਡ ਸਟੇਡੀਅਮ ਦੇ ਵਿੱਚ ਪਹਿਲਾ ਕਰ ਗਿਆ ਸੀਗਾ।
ਹੈ।
ਪਰ ਦੂਜੇ ਪਾਸੇ ਇਸ ਵੇਲੇ ਕਹਿੰਦੇ ਪ੍ਰਦੀਪ ਅੰਕਲ ਜੀ ਦਾ ਚੰਗਾ ਹੋਇਆ ਪੱਠਾ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਮਾਲ ਕਰਦਾ ਜਾ ਰਿਹਾ। ਉਧਰ ਕਹਿੰਦੇ ਵਾਲਾ ਭੁਪਿੰਦਰ ਸਿੰਘ ਭੁੱਟੀ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਤੇਜ਼ ਹੁਣ ਹੋਰ ਲਾਤਾ ਹੋਊ ਫੇਰ ਹੁਣ ਉੱਥੋਂ ਹੀ।
ਆ ਗਿਆ ਸਾਹਮਣੇ ਕਹਿੰਦੇ ਨੇੜੇ ਖਿੱਚ ਕੇ ਜ਼ਮਾਨਾ, ਖਿੱਚ ਕੇ ਜ਼ਮਾਨਾ।
ਗੈਸ ਘਟਾਉਣੀ ਪੈਂਦੀ ਆ ਕੇ ਨੇੜੇ।
ਉਹ ਬੱਲੇ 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 ਬੱਲੇ,
ਦੋ ਸੋਲਾਂ, ਦੋ ਸੋਲਾਂ।
ਇਹ ਆ ਮੁੰਡਾ halwara fiat club ਦਾ ਭੂਪੀ ਮੇਰੇ ਘਮਾਦੀਆਂ ਮੁੰਡੇ ਨੇ ਥੱਲੇ ਘਮਾਤੇ ਆ।
ਉਹਦੇ ਬਰਾਬਰ।
ਇਹ ਆ ਕਹਿੰਦੇ ਥੱਲਿਆਂ ਦਾ ਕਾਢੀ, ਇਹ ਆ ਥੱਲਿਆਂ ਦਾ ਕਾਢੀ ਮੁੰਡਾ ਭੁਪਿੰਦਰ ਸਿੰਘ ਭੂਪੀ। ਚੰਨੀ ਭਾਈ ਹਰੀਪੁਰੀਆ ਚੰਨੀ ਪੁੱਜਿਆ ਹੋਇਆ, ਨਰਾਇਣ ਪੁੱਜਿਆ ਹੋਇਆ। ਪਰ ਦੂਜੇ ਪਾਸੇ ਦੇਖੀਏ ਤੇਜੀ ਭੰਗੂ ਦਾ ਮੇਲਾ, ਇਹ ਪਿੰਡਾ ਮਾਵੀ ਦਾ ਮੇਲਾ, ਇਹ ਕਹਿਰ
ਲੋ ਮਿੱਤਰੋ, ਆ ਗਿਆ ਮੈਚ ਇਹਦਾ ਹੁਣ ਪੰਜਾਹ ਪੰਜਾਹ ਦਾ ਆ ਗਿਆ ਮਿੱਤਰੋ, ਪੰਜਾਹ ਪੰਜਾਹ ਪਾਉਣ ਲੱਗਿਆ ਟਰਾਲੀ ਇਹਨੂੰ ਹੁਣ।
ਜ਼ਿਆਦਾ ਹੋ ਗਿਆ।
ਪਿਛਲੇ ਮੇਲੇ ਤੇ ਆ ਬਾਈ ਨੇ ਵੀ ਐਂਡ ਕਰਾਇਆ ਵਾ। ਆ ਗਿਆ ਮਿੱਤਰੋ ਪੰਜਾਹ ਪੰਜਾਹ, ਹੁਣ ਛੱਡਣ ਲੱਗੇ ਆ ਤੇ ਚਲੋ ਜੀ।
ਉਹੀ ਤਾਂ ਗੱਲ ਆ, ਜਿਹੜੇ ਬੰਦੇ ਵਿਚਾਰੇ ਬਾਹਰੇ ਨੇ। ਅੰਨਾ ਜ਼ੋਰ ਲੱਗਦਾ, ਕਹਿੰਦੇ ਅੰਨਾ ਜ਼ੋਰ ਲੱਗਦਾ। ਵਾਹ ਵੇ ਵਾਹ ਜੱਟਿਆ, ਟਰੈਕਟਰ ਦੀ ਕਹਿੰਦੇ ਕਹਿਣੇ ਕਹਾਉਂਦੇ ਟਰੈਕਟਰਾਂ ਦੀ ਆ ਟਰਾਲੀ ਨਾਨੀ ਯਾਦ ਕਰਾਉਂਦੀ ਆ। ਮੇਰੇ ਵੱਲੋਂ
ਸਾਹਮਣੇ ਦੇਖੀਏ ਨਜ਼ਾਰਾ ਮੇਰੇ ਮਿੱਤਰੋ।
ਚੈਨੀ ਬੜੀ ਖੁਸ਼ ਨੇ, ਕਹਿੰਦੇ ਲੜਾਈ ਹੋਈ ਸਾਡੇ ਵੀਰੇ। ਆਓ ਜੀ ਗੱਡੀ ਦੀ ਅਗਲੀ ਗੱਲ ਮਾਈਕ ਦੇ ਉੱਪਰ। ਬਿੰਦਾ ਬਾਈ ਜੀ ਬਰਸਾਲਗੜ੍ਹ ਤੋਂ ਆਪਣੇ ਪੂਰੇ ਮਿੱਤਰ ਮੰਡਲੀ ਦੇ ਨਾਲ ਸਾਡੇ ਕੋਲ ਪੁੱਜਿਆ ਵੀਰ ਦਾ ਧੰਨਵਾਦ ਆ। ਹਾਂ, ਜੁਗਨੂ ਟਰਾਂਸਪੋਰਟ ਵਾਲੇ।
ਉਹ ਤਾਂ ਟੀਮ ਆ ਸਾਰੀ halwara fiat club ਦੀ। ਬਲੌਗਰ ਸਾਹਿਬ
ਉਹ ਬੜੇ
ਉਹ ਮਿੱਤਰੋ ਟਰੈਕਟਰ ਲੱਦ ਲਿਆ ਟਰਾਲੀ 'ਚ ਤੇ ਜੱਗੀ ਬਾਈ ਵਾਲਾ ਪਾਲਿਆ ਮੂਹਰੇ ਤੇ ਟਰੈਕਟਰ ਹਜੇ ਆਪਾਂ ਖੜਿਆ ਨੰਬਰਾਂ 'ਚ। ਬਾਕੀ ਬਾਬੇ ਦੀ ਕਿਰਪਾ ਨਾਲ ਕੀ ਬਣਨਾ ਵਾ। ਤੇ ਹੁਣ ਇਹ ਚੱਲੇ ਆ ਚੰਡੀਗੜ੍ਹ ਅਗਲੇ ਮੇਲੇ ਖਾਤਰ ਤੇ ਉੱਥੇ ਹੀ ਰਹਿਣਗੇ ਜੱਗੀ ਬਾਈ ਉਹਨਾਂ ਦੇ ਘਰੇ। ਲੱਦ ਰਹੇ ਟਰੈਕਟਰ ਤੇ ਆਹ ਖੜਾ ਹਾਲੈਂਡ। ਪੂਰੇ ਵਧੀਆ ਚੱਲੇ ਆ। ਬਾਕੀ ਕੋਈ ਨਾ ਅਗਲੇ ਮੇਲੇ ਤੇ ਇਦੋਂ ਵਧੀਆ ਪਰਫਾਰਮੈਂਸ ਹੋਊਗੀ ਹਨਾ, ਕਮੀਆਂ ਪੇਸ਼ੀਆਂ ਜਿਹੜੀਆਂ ਆਉਣੀਆਂ ਨਿਕਲ ਜਾਣਗੀਆਂ ਸਾਰੀਆਂ। ਬਾਕੀ ਮਿੱਤਰੋ ਬਾਬੇ ਦੀ ਕਿਰਪਾ ਵਾ। ਤੇ ਬਾਈ ਹੁਣੀ ਹੁਣ ਲੈ ਕੇ ਚੱਲੇ ਚੰਡੀਗੜ੍ਹ ਨੂੰ ਟਰੈਕਟਰ, ਜਿਹੜਾ ਤੀਹ ਵਾਲਾ ਮੇਲਾ ਵਾ ਤੇ ਉਹ ਮੇਲਾ ਲਾਉਣਗੇ ਤੇ ਆਪਾਂ ਘਰੇ ਜਾਵਾਂਗੇ ਤੇ ਟਰੈਕਟਰ ਲੈ ਕੇ ਜਾਣਗੇ ਚੰਡੀਗੜ੍ਹ ਤੇ ਆਪਾਂ ਤੀਹ ਵਾਲੇ ਮੇਲੇ ਨੂੰ ਜਾਵਾਂਗੇ। ਦੇਖੋ ਫਿਰ, ਚਲੋ ਆ ਜਾਓ ਮਿੱਤਰੋ, ਹੁਣ ਟੂਰਨਾਮੈਂਟ ਦਿਖਾਉਂਦੇ ਆ ਟਰੈਕਟਰ ਹੋਰ ਇੱਕ ਦੋ ਚੱਲਦੇ। ਚੱਕੋ ਵੀ ਮਿੱਤਰੋ, ਮੇਲਾ ਗਿਆ ਨਿਬੜ ਤੇ ਮੇਲਾ ਗਿਆ ਸਮਾਪਤ। ਇੱਧਰ ਪਹਿਲਾ ਦੂਜਾ ਤੀਜਾ ਨਾਮ ਕੱਢੀ ਜਾਂਦੇ ਆ। ਬਾਕੀ ਇੱਥੇ ਦਸ ਨਾਮ ਆ ਟਰੈਕਟਰਾਂ ਨੂੰ। ਚੱਕੋ ਮਿੱਤਰੋ, ਮੇਲੇ ਦੀ ਹੋ ਗਈ ਸਮਾਪਤੀ ਤੇ ਜਿਹਨੂੰ ਜਿਹਨੂੰ ਅੱਜ ਦਾ ਮੇਲਾ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਤੁਹਾਨੂੰ ਹੋਰ ਵੀ ਇਦਾਂ ਦੇ ਬਲੌਗ ਦਿਖਾਉਂਦੇ ਰਵਾਂਗੇ। ਧੰਨਵਾਦ ਜੀ।